ਪਾਤੜਾਂ ਰੋਡ ਆ ਜਿਹੜਾ ਉਹ ਜਾਮ ਕਰ ਦਿੱਤਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਤੜਾਂ ਖੜੇ ਹਾਂ ਅਸੀਂ, ਤਾਂ ਪਾਤੜਾਂ ਸੰਗਰੂਰ ਰੋਡ ਹੈ ਜਿਹੜਾ ਉਹ ਜਾਮ ਹੋ ਚੁੱਕਿਆ। ਇੱਕ ਪਾਸੇ ਨੂੰ ਇਹ ਰੋਡ ਪਟਿਆਲੇ ਨੂੰ ਜਾਂਦਾ ਹੈ ਤੇ ਇੱਧਰਲੇ ਪਾਸੇ ਨੂੰ ਇਹ ਰੋਡ ਖਨੌਰੀ ਵਾਲੇ ਪਾਸੇ ਨੂੰ ਜਾਂਦਾ ਹੈ। ਤੇ ਮੇਰੇ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ, ਮੈਂ ਕਹੂੰਗਾ ਇੱਧਰ ਦਿਖਾ ਦਿਓ, ਤਾਂ ਚਾਰੋਂ ਪਾਸੇ ਇਸੇ ਤਰੀਕੇ ਦੇ ਨਾਲ ਟਰਾਲੀਆਂ ਨੇ ਜਿਹੜੀਆਂ ਲਾ ਦਿੱਤੀਆਂ ਗਈਆਂ ਨੇ। ਚਾਰੋਂ ਪਾਸਿਓਂ ਇਹ ਰੋਡ ਹੈ ਜਿਹੜਾ ਬਿਲਕੁਲ ਜਾਮ ਹੋ ਚੁੱਕਿਆ ਹੈ।
ਪਾਤੜਾਂ ਦੇ ਵਿੱਚੋਂ ਪੰਜਾਬ police ਦਾ ਪੰਜ ਸੱਤ ਸੌ ਮੁਲਾਜ਼ਮ ਨਾਲੇ ਮੁੰਡਿਆਂ ਨੂੰ ਗਾਲਾਂ ਕੱਢੀਆਂ ਨੇ, ਧੱਕੇ ਮਾਰੇ, ਮਸ਼ੀਨ ਖੋਹ ਕੇ ਲੈ ਗਏ। ਐਸਐਸਪੀ ਸੰਗਰੂਰ ਇੱਥੇ ਬੁਲਾ ਕੇ ਕਹਿ ਰਿਹਾ ਜਿਹੜਾ ਮਸ਼ੀਨਾਂ ਵਾਲਿਆਂ ਨੂੰ ਵੀ ਕੋਈ ਬੰਦੇ ਨੇ ਕਿਸੇ ਨੇ ਮਸ਼ੀਨ ਦਿੱਤੀ ਹੈ ਤਾਂ ਪੜ੍ਹਿਆ ਵਿਚਾਰ ਲਓ।
police ਨੇ ਜਿਹੜੀ ਆ ਜ਼ਬਰਦਸਤੀ ਲੈ ਲਈ ਆ ਤੇ ਮੁੰਡਿਆਂ ਨੇ ਨਾਲ ਮਿਸਬਿਹੇਵ ਕੀਤਾ, ਜਿਸ ਕਰਕੇ ਇਹ ਸਾਰਾ ਮੁੰਡੇ ਨੌਜਵਾਨ ਨੇ, ਇਹਨਾਂ ਨੌਜਵਾਨਾਂ ਨੂੰ ਅਸੀਂ ਕੰਟਰੋਲ ਕਰ ਰਹੇ ਹਾਂ।
ਤਾਂ ਅੱਧੀ ਰਾਤ ਨੂੰ ਕਿਸਾਨਾਂ ਨੇ ਸੰਗਰੂਰ ਪਾਤੜਾਂ ਰੋਡ ਆ ਜਿਹੜਾ ਉਹ ਜਾਮ ਕਰ ਦਿੱਤਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਤੜਾਂ ਖੜੇ ਹਾਂ ਅਸੀਂ, ਤਾਂ ਪਾਤੜਾਂ ਸੰਗਰੂਰ ਰੋਡ ਹੈ ਜਿਹੜਾ ਉਹ ਜਾਮ ਹੋ ਚੁੱਕਿਆ। ਇੱਕ ਪਾਸੇ ਨੂੰ ਇਹ ਰੋਡ ਪਟਿਆਲੇ ਨੂੰ ਜਾਂਦਾ ਹੈ ਤੇ ਇੱਧਰਲੇ ਪਾਸੇ ਨੂੰ ਇਹ ਰੋਡ ਖਨੌਰੀ ਵਾਲੇ ਪਾਸੇ ਨੂੰ ਜਾਂਦਾ ਹੈ ਤੇ ਮੇਰੇ ਸਾਹਮਣੇ ਵਾਲੇ ਪਾਸੇ ਨੂੰ ਇਹ ਰੋਡ ਸੰਗਰੂਰ ਨੂੰ ਜਾਂਦਾ। ਤਾਂ ਇਹ ਰੋਡ ਚਾਰੋਂ ਪਾਸਿਓਂ ਜਾਮ ਕਰ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ। ਇਹ ਰੋਡ ਬਿਲਕੁਲ ਜਾਮ ਕਰ ਦਿੱਤਾ ਗਿਆ। ਟਰੈਕਟਰ ਟਰਾਲੀਆਂ ਨੇ ਜਿਹੜੀਆਂ ਲਾ ਦਿੱਤੀਆਂ ਗਈਆਂ ਨੇ ਇੱਥੇ। ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ, ਮੈਂ ਕਹੂੰਗਾ ਇੱਧਰ ਦਿਖਾ ਦਿਓ, ਤਾਂ ਚਾਰੋਂ ਪਾਸੇ ਇਸੇ ਤਰੀਕੇ ਦੇ ਨਾਲ ਟਰਾਲੀਆਂ ਨੇ ਜਿਹੜੀਆਂ ਲਾ ਦਿੱਤੀਆਂ ਗਈਆਂ ਨੇ। ਚਾਰੋਂ ਪਾਸਿਓਂ ਇਹ ਰੋਡ ਹੈ ਜਿਹੜਾ ਬਿਲਕੁਲ ਜਾਮ ਹੋ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਪਾਤੜਾਂ ਤੋਂ। ਤਾਂ ਬਾਈ ਜੀ, ਇਹ ਰੋਡ ਜਾਮ ਹੋਇਆ, ਤਾਂ ਜਾਮ ਕਰਨ ਦਾ ਕਾਰਨ ਕੀ ਹੈ?
ਬਈ ਜਿਹੜੀ ਉਹ ਪੋਪਲਾਈਨ ਮਸ਼ੀਨ ਹੁੰਦੀ ਆ ਨਾ, ਉਹ ਟਰੈਕਟਰ ਤੇ ਯਾਨੀ ਕਿ ਟਰਾਲੀ ਤੋਂ ਲੈ ਕੇ ਆ ਰਹੇ ਸੀਗੇ ਤੇ ਉਹ police ਨੇ ਇੱਥੇ ਆ ਕੇ ਯਾਨੀ ਕਿ ਉਹ ਲੈ ਗਏ police ਵਾਲੇ।
ਅੱਛਾ, ਤਾਂ ਉੱਥੇ ਮੋਰਚੇ ਤੇ ਲਈ ਆ ਰਹੇ ਸੀ?
ਬਈ ਉਹ ਹਾਂ, ਉੱਥੇ ਲੈ ਕੇ ਜਾ ਰਹੇ ਸੀਗੇ ਵੀ ਉੱਥੋਂ ਉਹ ਰੋਕਤੀ ਲਿਜਾਣ ਤੋਂ, ਤਾਂ ਫਿਰ ਇੱਥੇ ਉਹਨੂੰ ਵੀ ਵਾਪਸ ਲਿਆਉਣ ਲਈ ਧਰਨਾ ਲਾਇਆ ਜਾ ਰਿਹਾ ਹੈਗਾ।
ਅੱਛਾ, ਅੱਛਾ ਅੱਛਾ ਅੱਛਾ, ਸਹੀ ਹੈ। ਤਾਂ ਮਸ਼ੀਨ ਹੈ ਜਿਹੜੀ ਉਹ ਕਿਸਾਨਾਂ ਦੀ ਲੈ ਗਈ police ਕਹਿੰਦੇ, ਉਹਦੇ ਕਰਕੇ ਇਹ ਰੋਡ ਹੈ ਜਿਹੜਾ ਜਾਮ ਕੀਤਾ ਗਿਆ। ਤਾਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਕਿਸਾਨ ਨੇ ਜਿਹੜੇ ਬੈਠੇ ਹੋਏ ਨੇ ਚਾਰੋਂ ਪਾਸੇ। ਮੈਂ ਕਹੂੰਗਾ ਵਤਨ ਇੱਧਰਲੇ ਪਾਸੇ ਦਿਖਾ ਦਿਓ, ਚਾਰੋਂ ਪਾਸੇ ਰੋਡ ਹੈ ਜਿਹੜਾ ਬਿਲਕੁਲ ਬਲੌਕ ਕਰ ਦਿੱਤਾ ਗਿਆ। ਇੱਧਰਲੇ ਪਾਸੇ ਨੂੰ ਜਿੱਧਰ ਤੁਸੀਂ ਦੇਖ ਸਕਦੇ ਹੋ ਪਟਿਆਲੇ ਨੂੰ ਰੋਡ ਜਾਂਦਾ ਹੈ ਤੇ ਇਹ ਵੀ ਜਾਮ ਹੈ ਇੱਧਰਲੇ ਪਾਸਿਓਂ। ਤਾਂ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਖਨੌਰੀ ਜਿਹੜਾ ਮੋਰਚਾ ਲੱਗਿਆ ਹੋਇਆ ਕਿਸਾਨਾਂ ਦਾ, ਉੱਥੋਂ ਇੱਥੇ ਪਹੁੰਚ ਚੁੱਕੇ ਨੇ, ਕਿਉਂਕਿ police ਕਹਿੰਦੇ ਜਿਹੜੀ ਹਾਈਡਰਾ ਮਸ਼ੀਨ ਸੀਗੀ ਉਹ ਲੈ ਕੇ ਚਲੀ ਗਈ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਇਹ ਰੋਡ ਆ ਜਿਹੜਾ ਬਿਲਕੁਲ ਜਾਮ ਕਰ ਦਿੱਤਾ ਗਿਆ। ਤਾਂ ਇੱਧਰਲੇ ਪਾਸੇ ਦੇਖ ਸਕਦੇ ਹੋ ਕਿਸਾਨ ਜਥੇਬੰਦੀ ਦੀ ਗੱਡੀ ਵੀ ਖੜੀ ਹੈ। ਤਾਂ ਬਲਦੇਵ ਸਿੰਘ ਸਿਰਸਾ ਨੇ ਜਿਹੜੇ ਉਹ ਵੀ ਇਸ ਮੌਕੇ ਤੇ ਪਹੁੰਚੇ ਨੇ ਇੱਥੇ, ਲੱਖਾ ਸਿਧਾਣਾ ਵੀ ਇੱਥੇ ਨੇ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਨੇ ਜਿਹੜੀਆਂ ਪਾਤੜਾਂ ਰੋਡ ਤੋਂ ਇਹ ਰੋਡ ਹੈ ਜਿਹੜਾ ਜਾਮ ਕਰ ਦਿੱਤਾ ਗਿਆ। ਬਲਦੇਵ ਸਿੰਘ ਸਿਰਸਾ ਇੱਥੇ ਪਹੁੰਚੇ ਨੇ। ਤਾਂ ਸਿਰਸਾ ਸਾਹਿਬ, ਇਹ ਰੋਡ ਆ ਜਿਹੜਾ ਜਾਮ ਕੀਤਾ ਗਿਆ, ਤਾਂ ਕਾਰਨ ਕੀ ਹੈ?
ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਿਰਸਾ ਸਾਹਿਬ ਦੇ ਨਾਲ। ਤਾਂ ਰੋਡ ਜਾਮ ਕਰ ਦਿੱਤਾ ਗਿਆ। ਤਾਂ ਸਿਰਸਾ ਸਾਹਿਬ, ਇਹ ਰੋਡ ਜਾਮ ਕੀਤਾ ਗਿਆ, ਕਾਰਨ ਕੀ ਹੈ?
ਦੇਖੋ, ਪੰਜਾਬ ਸਰਕਾਰ ਵੀ ਜਿਹੜੀ ਆ ਉਹ ਕੇਂਦਰ ਦੇ ਇਸ਼ਾਰੇ ਤੇ ਚੱਲ ਰਹੀ ਆ। ਸਾਡੇ ਬੱਚੇ ਜਿਹੜੇ ਸੀ ਉਹ ਮਸ਼ੀਨ ਲੈ ਕੇ ਆ ਰਹੇ ਸੀ ਤੇ ਉਹ ਇੱਥੇ ਉਹਨਾਂ ਨੇ police ਨੇ ਜਿਹੜੀ ਆ ਜ਼ਬਰਦਸਤੀ ਲੈ ਲਈ ਆ ਤੇ ਮੁੰਡਿਆਂ ਨੇ ਨਾਲ ਮਿਸਬਿਹੇਵ ਕੀਤਾ, ਜਿਸ ਕਰਕੇ ਇਹ ਸਾਰਾ ਮੁੰਡੇ ਨੌਜਵਾਨ ਨੇ, ਇਹਨਾਂ ਨੌਜਵਾਨਾਂ ਨੂੰ ਅਸੀਂ ਕੰਟਰੋਲ ਕਰ ਰਹੇ ਹਾਂ ਤੇ ਹੁਣ ਸਰਕਾਰ, ਪੰਜਾਬ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਪੰਜਾਬ ਦੇ ਮਾਹੌਲ ਨੂੰ ਸ਼ਾਂਤ ਰੱਖੇ।
ਸਹੀ ਹੈ। ਤਾਂ ਤਾਂ ਲੱਖੇ ਬਾਈ, ਕੀ ਕਹਿਣਾ ਚਾਹੋਗੇ, ਇੱਥੇ ਜਿਹੜੇ ਹਾਈਡਰਾ ਮਸ਼ੀਨ ਜਿਹੜੀ ਲਿਆਂਦੀ ਜਾ ਰਹੀ ਸੀ, ਕਹਿੰਦੇ police ਲੈ ਗਈ ਆ ਫੜ ਕੇ?
ਦੇਖੋ, ਇੱਕ ਪਾਸੇ ਤਾਂ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਕਿ ਮੈਂ ਲੋਕਾਂ ਨਾਲ ਹਾਂ, ਮੈਂ ਪੰਜਾਬ ਨਾਲ ਹਾਂ, ਮੈਂ ਕਿਸਾਨਾਂ ਨਾਲ ਹਾਂ। ਮੋਦੀ ਨੂੰ ਰੋਜ਼ ਤਾਨੇ ਮਾਰਦੇ ਨੇ ਖੜ ਕੇ ਸਟੇਜ ਤੋਂ। ਇੱਧਰ ਵੀ ਕਿਹਾ ਜਾ ਰਿਹਾ ਕਿ ਸਾਨੂੰ ਜਿਹੜੇ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਇੱਕ ਪਾਸੇ ਮੁੱਖ ਮੰਤਰੀ ਕਹਿੰਦਾ ਪੰਜਾਬ ਦਾ ਕਿ ਅਸੀਂ ਐਂਬੂਲੈਂਸਾਂ ਖੜ੍ਹਾਤੀਆਂ, ਅਸੀਂ ਡਾਕਟਰ ਹਸਪਤਾਲਾਂ 'ਚ ਤਿਆਰ ਰੱਖੇ ਨੇ, ਸਾਰਾ ਇਲਾਜ ਜਿੰਨਾ ਉੱਥੇ ਫੱਟੜ ਹੋ ਰਹੇ ਨੇ ਸਾਡੇ ਮੁੰਡਿਆਂ ਦੇ, ਗੋਲੀਆਂ ਵੱਜ ਰਹੀਆਂ ਨੇ, ਸਿਰ ਪਾਟ ਰਹੇ ਨੇ, ਜੋ ਜ਼ਬਰ ਢਾਹ ਰਿਹਾ ਮੋਦੀ ਸਰਕਾਰ, ਉਹਦੇ ਖਿਲਾਫ ਕਹਿੰਦਾ ਮੈਂ ਪੰਜਾਬ ਨਾਲ ਖੜ੍ਹਾ। ਇੱਕ ਪਾਸੇ ਇਹ ਇਹ ਉਹਦਾ ਬਿਆਨ ਆ। ਦੂਜੇ ਪਾਸੇ ਪੁੱਛਣਾ ਚਾਹੁੰਦੇ ਆ, ਜਿਹੜੀ ਜੇਸੀਬੀ ਮਸ਼ੀਨ ਪੋਕਲੇਨ ਅੱਜ ਆ ਰਹੀ ਸੀ, ਪਹਿਲਾਂ ਦਿੜਬੇ ਘੇਰੀ ਗਈ, ਫਿਰ ਪੰਜ ਸੱਤ ਸੌ ਮੁਲਾਜ਼ਮ ਪੰਜਾਬ police ਦਾ ਲੱਗਿਆ, ਪਾਤੜਾਂ ਦੇ ਵਿੱਚੋਂ ਮਸ਼ੀਨ ਖੋਹ ਕੇ ਲੈ ਗਿਆ। ਐਸਐਸਪੀ ਸੰਗਰੂਰ ਇੱਥੇ ਬੁਲਾ ਕੇ ਕਹਿ ਰਿਹਾ ਜਿਹੜਾ ਮਸ਼ੀਨਾਂ ਵਾਲਿਆਂ ਨੂੰ ਵੀ ਕੋਈ ਬੰਦੇ ਨੇ ਕਿਸੇ ਨੇ ਮਸ਼ੀਨ ਦਿੱਤੀ ਹੈ ਤਾਂ ਪੜ੍ਹਿਆ ਵਿਚਾਰ ਲਓ। ਇਹ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਦਫਾ ਚੁਤਾਲੀ ਲਾਈ ਹੋਈ ਹੈ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ, ਕੋਈ ਵੀ ਬੰਦਾ ਉੱਥੇ ਟਰੈਕਟਰ ਟਰਾਲੀ ਨਹੀਂ ਵੜ ਸਕਦਾ। ਅਸੀਂ ਪੁੱਛਣਾ ਚਾਹੁੰਦੇ ਹਾਂ, ਪਾਤੜਾਂ ਹਰਿਆਣੇ 'ਚ ਹੈ ਕਿ ਮੋਹਾਲੀ ਹਰਿਆਣੇ 'ਚ ਹੈ? ਪਾਤੜਾਂ ਦੇ ਵਿੱਚ ਅੱਜ ਪੰਜ ਦਿਨ ਹੋ ਗਏ ਨੈੱਟ ਬੰਦ, ਇਹ ਕਿਹਦੇ ਹੁਕਮਾਂ ਦੇ ਉੱਤੇ ਨੈੱਟ ਬੰਦ ਹੋਇਆ? haryana 'ਚ ਨੈੱਟ ਬੰਦ ਆ, haryana ਸਰਕਾਰ ਨੇ ਕੀਤਾ, ਤੇ ਪੰਜਾਬ 'ਚ ਨੈੱਟ ਬੰਦ ਆ, ਕਈ ਜ਼ਿਲ੍ਹਿਆਂ 'ਚ ਬੰਦ ਆ, ਸ਼ਹਿਰਾਂ 'ਚ ਬੰਦ ਹੈ, ਤੇ ਉਹ ਕਿਹਦੇ ਹੁਕਮਾਂ ਤੇ ਬੰਦ ਹੈ? ਆ ਖੜ੍ਹਿਆ ਪਾਤੜਾਂ ਦੇ ਲੋਕ ਪੁੱਛ ਲਓ ਵੀ ਨੈੱਟ ਬੰਦ ਹੈ ਕਿ ਨਹੀਂ ਹੈ। ਇਸ ਕਰਕੇ ਜਿਹੜੀਆਂ ਇਹ ਨੀਤੀਆਂ ਹੈਗੀਆਂ ਨਾ, ਇਹ ਦੋਗਲੀਆਂ ਨੀਤੀਆਂ ਨੇ, ਉੱਤੋਂ ਹੋਰ ਵਿੱਚੋਂ ਹੋਰ। ਤੋਂ ਮਗਰਮੱਛ ਦੇ ਹੰਝੂ ਨੇ ਮੈਂ ਪੰਜਾਬ ਦੇ ਲੋਕਾਂ ਨਾਲ ਹੈ, ਅੰਦਰ ਸਾਰੀ ਜਿਹੜੀ ਗੱਲਬਾਤ ਆ ਉਹ ਮੋਦੀ ਦੇ ਨਾਲ ਜਾਂ ਅਮਿਤ ਸ਼ਾਹ ਨਾਲ ਚੱਲ ਰਹੀ ਹੈ। ਉਧਰੋਂ ਸੈਟਿੰਗ ਆ ਵੀ ਮੈਂ ਅੰਦੋਲਨ ਇੱਧਰੋਂ ਇੱਧਰੋਂ ਅੰਦੋਲਨ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਨੇ ਨਾ। ਅਗਲਿਆਂ ਨੇ ਕੰਧਾਂ ਕੱਢਤੀਆਂ, ਅਗਲੇ ਨੇ ਕੰਧਾਂ ਕੱਢਤੀਆਂ, ਨਿਕਲ ਨਹੀਂ ਦੇ ਰਹੇ ਅੱਗੇ।
ਤਾਂ ਸੰਗਰੂਰ police ਲੈ ਕੇ ਗਈ ਆ ਫੜ ਕੇ ਇਹ।
ਪਾਤੜਾਂ ਦੇ ਵਿੱਚੋਂ ਪੰਜਾਬ police ਦਾ ਪੰਜ ਸੱਤ ਸੌ ਮੁਲਾਜ਼ਮ ਨਾਲੇ ਮੁੰਡਿਆਂ ਨੂੰ ਗਾਲਾਂ ਕੱਢੀਆਂ ਨੇ, ਧੱਕੇ ਮਾਰੇ, ਮਸ਼ੀਨ ਖੋਹ ਕੇ ਲੈ ਗਏ। ਇਹ ਹੁਣ ਹੁਣ ਇਹ ਦੱਸੇ ਨਾ, ਇਹ ਮੁੱਖ ਮੰਤਰੀ ਜਵਾਬ ਦੇਵੇ।
ਤਾਂ ਉੱਥੇ ਚੱਲੇ ਹੁਣ ਤੁਸੀਂ ਉਹਨਾਂ ਕੋਲ?
ਇੱਕ ਪਾਸੇ ਮੀਟਿੰਗ ਦੇ ਵਿੱਚ ਬਹਿੰਦਾ, ਕੇਂਦਰੀ ਮੰਤਰੀ ਆਉਂਦੇ ਨੇ, ਵਿਚਾਲੇ ਮੁੱਖ ਮੰਤਰੀ ਬੈਠਾ, ਕਿਸਾਨ ਆਗੂ ਬੈਠੇ ਆ, ਕਹਿੰਦਾ ਮੈਂ ਪੰਜਾਬ ਨਾਲ ਹੈ। ਦੂਜੇ ਪਾਸੇ ਪੰਜਾਬ ਦੇ ਲੋਕਾਂ ਦੀਆਂ ਨੈੱਟ ਬੰਦ ਕਰ ਰੱਖੇ ਨੇ, ਚੁਤਾਲੀ ਲਾ ਰੱਖੀ ਹੈ ਦਫਾ। ਅੱਛਾ, ਫਿਰ ਮਸ਼ੀਨਾਂ ਖੋਹੀ ਜਾਂਦੇ ਨੇ। ਐਸ ਕੀ ਐਸਐਸਪੀ ਕੀ ਭਗਵੰਤ ਸਿੰਘ ਮਾਨ ਨੂੰ ਨਹੀਂ ਪਤਾ, ਪੰਜਾਬ ਦੇ ਮੁੱਖ ਮੰਤਰੀ ਨੂੰ ਵੀ, ਸੰਗਰੂਰ ਜਿਹੜਾ ਐਸਐਸਪੀ ਮਸ਼ੀਨ ਖੋਹ ਕੇ ਲੈ ਗਿਆ, ਇੱਕ ਮੁੱਖ ਮੰਤਰੀ ਦੇ ਬਿਨਾਂ ਹੀ ਖੋਏ, ਮਤਲਬ ਉਹਦੇ ਧਿਆਨ ਤੋਂ ਬਿਨਾਂ ਹੀ ਖੋਹ ਕੇ ਲੈ ਗਿਆ। ਸੋ ਇਹ ਜਿਹੜੀਆਂ ਹੋ ਰਹੀਆਂ, ਇਹ ਪੰਜਾਬ ਦੇ ਲੋਕਾਂ ਨੇ ਜਵਾਬ ਲੈਣੇ ਆ। ਹਾਲੇ ਵੀ ਸਮਝੋ ਪੰਜਾਬ ਦੇ ਲੋਕੋ, ਤੁਹਾਡੇ ਨਾਲ ਕੋਈ ਨਹੀਂ ਇੱਥੇ, ਇਹ ਸਾਰੇ delhi ਨਾਲ ਹੀ ਹੁੰਦੇ ਨੇ। ਸੋ ਇਸ ਕਰਕੇ ਇਹ ਮੈਂ ਭਗਵੰਤ ਨੂੰ ਕਹਿੰਦਾ, ਭਗਵੰਤ ਸਿਆਂ ਸਟਾਲਿਨ ਬਣ, ਉਹ ਤਾਮਿਲਨਾਡੂ ਵਾਲਾ ਮੁੱਖ ਮੰਤਰੀ ਸਟਾਲਿਨ ਆਪਣੇ ਲੋਕਾਂ ਨਾਲ ਖੜਦਾ, ਆਪਣੀ ਧਰਤੀ ਆਪਣੇ ਸੂਬੇ ਨਾਲ ਖੜਦਾ। ਬਣ ਮਮਤਾ ਬਨਰਜੀ ਆਪਣੇ ਸੂਬੇ ਨਾਲ ਖੜਦੀ ਹੈ। ਯਾਰ ਕਿਤੇ ਤਾਂ ਵਫਾ ਦਿਖਾ ਦਿਓ ਯਾਰ। ਇਹ ਲੋਕ ਸਮਝਦੇ ਨੇ ਬਾਈ, ਤੁਹਾਡੇ ਦੋਗਲੇ ਚਿਹਰੇ ਲੋਕ ਸਮਝਦੇ ਨੇ ਬਾਈ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੱਖਾ ਸਿਧਾਣਾ ਤੇ ਬਲਦੇਵ ਸਿੰਘ ਸਿਰਸਾ ਜਾ ਰਹੇ ਨੇ ਜਿਹੜੀ ਮਸ਼ੀਨ ਹੈ ਉਹਨੂੰ ਛਡਵਾਉਣ ਦੇ ਲਈ। ਤਾਂ police ਪਾਤੜਾਂ ਦੀ police ਹੈ ਕਹਿੰਦੀ, ਜਿਹੜੀ ਪਾਤੜਾਂ ਦੀ police ਹੈ ਜਿਹੜੀ ਉਹ ਲੈ ਕੇ ਗਈ ਹੈ ਹਾਈਡਰਾ ਮਸ਼ੀਨ ਨੂੰ। ਤਾਂ ਦੇਖ ਸਕਦੇ ਹੋ ਤੁਸੀਂ ਇਸ ਗੱਡੀ ਦੇ ਵਿੱਚ ਲੱਖਾ ਸਿਧਾਣਾ ਤੇ ਬਲਦੇਵ ਸਿੰਘ ਸਿਰਸਾ ਕਿਸਾਨ ਆਗੂ ਨੇ ਜਿਹੜੇ ਉਹ ਜਾ ਰਹੇ ਨੇ police ਵਾਲਿਆਂ ਨਾਲ ਗੱਲਬਾਤ ਕਰਨ। ਜਿਹੜੀ ਮਸ਼ੀਨ ਹੈ ਉਹ ਕਹਿੰਦੇ, ਜਿਵੇਂ ਲੱਖੇ ਸਿਧਾਣੇ ਦਾ ਕਹਿਣਾ ਹੈ ਕਿ police ਵੱਲੋਂ ਕਿਹਾ ਗਿਆ ਹੈ ਕਿ ਮਸ਼ੀਨ ਜਿਹੜਾ ਵੀ ਦਊਗਾ ਤਾਂ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਊਗੀ, ਜਿਵੇਂ ਲੱਖਾ ਸਿਧਾਣਾ ਕਹਿ ਰਹੇ ਨੇ। ਤਾਂ ਕਿਤੇ ਨਾ ਕਿਤੇ ਪਾਤੜਾਂ ਦੇ ਵਿੱਚ ਉਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਜਿਵੇਂ ਖਨੌਰੀ ਦੇ ਵਿੱਚ ਕਿਸਾਨਾਂ ਨੇ ਜਿਹੜਾ ਧਰਨਾ ਹੈ ਉਹ ਲਾਇਆ ਹੋਇਆ। ਤਸਵੀਰਾਂ ਚਾਰੇ ਪਾਸੇ ਮੈਂ ਕਹੂੰਗਾ ਇੱਕ ਵਾਰ ਦਿਖਾ ਦਿਓ ਵਤਨ, ਚਾਰੋਂ ਪਾਸੇ ਦੇਖ ਸਕਦੇ ਹੋ ਕਿਸਾਨ ਹੀ ਕਿਸਾਨ ਨੇ ਜਿਹੜੇ ਚਾਰੋਂ ਪਾਸਿਓਂ ਰੋਡ ਹੈ ਜਿਹੜਾ ਉਹ ਬਲੌਕ ਕੀਤਾ ਹੋਇਆ। ਤਸਵੀਰਾਂ ਤੁਹਾਨੂੰ ਲਗਾਤਾਰ ਪਾਤੜਾਂ ਤੋਂ ਦਿਖਾ ਰਹੇ ਹਾਂ।